ਪੰਜਾਬ ਦੇ ਵਿੱਚ ਜਿੱਥੇ ਹੜ੍ਹਾਂ ਨਾਲ ਕਾਫੀ ਇਲਾਕੇ ਪ੍ਰਭਾਵਿਤ ਹੋਏ ਹਨ, ਉੱਥੇ ਅ, ਸਾਬਕਾ ਮੰਤਰੀ ਸੁਰਜੀਤ ਸਿੰਘ ਰੱਖੜਾ ਵੱਲੋਂ ਦਸ ਕਰੋੜ ਦੀ ਰਾਸ਼ੀ ਦੇਣ ਦਾ ਐਲਾਨ ਕੀਤਾ ਸੀ ਹੜ੍ਹ ਪੀੜਤ ਪਰਿਵਾਰਾਂ ਦੇ ਲਈ, ਪਰ ਉਹਨਾਂ ਨੇ ਇੱਕ ਪਟਿਆਲਾ ਜ਼ਿਲ੍ਹੇ ਦੇ ਅ, ਹਲਕਾ ਸਮਾਣਾ ਦੇ ਵਿੱਚ ਵੀ ਇੱਕ ਵੱਡਾ ਉਪਰਾਲਾ ਕੀਤਾ। ਪਿੰਡਾਂ ਦੇ ਵਿੱਚ ਜਿਹੜੇ ਗੁਰੂ ਘਰਾਂ ਗੁਰੂ ਘਰਾਂ ਦੇ ਵਿੱਚ ਸੇਵਾਦਾਰ ਨੇ, ਜਿਹੜੇ ਗ੍ਰੰਥੀ ਨੇ, ਗੁਰੂ ਦੇ ਵਜ਼ੀਰ ਨੇ, ਅ, ਜਿਹੜੇ ਮੰਦਰਾਂ ਦੇ ਵਿੱਚ ਪੁਜਾਰੀ ਨੇ ਜਾਂ ਮੌਲਵੀ ਨੇ, ਉਹਨਾਂ ਦੇ ਲਈ ਵੀ ਇੱਕ ਵੱਡਾ ਕਦਮ ਆ ਜਿਹੜਾ ਚੁੱਕਿਆ ਰੱਖੜਾ ਪਰਿਵਾਰ ਵੱਲੋਂ। ਉਹਨਾਂ ਨੂੰ ਸਰੋਪਾ ਦੇ ਕੇ ਪੰਜ ਪੰਜ ਹਜ਼ਾਰ ਰੁਪਏ ਦੇ ਨਾਲ ਮਾਲੀ ਸਹਾਇਤਾ ਜਿਹੜੀ ਛੇ ਮਹੀਨੇ ਲਗਾਤਾਰ ਦਿੱਤੀ ਜਾਵੇਗੀ। ਪਿੰਡ ਰੱਖੜਾ ਦੇ ਵਿੱਚ ਅ, ਜਿਹੜੀ ਸ਼ੁਰੂਆਤ ਆ ਸਾਬਕਾ ਮੰਤਰੀ ਸੁਰਜੀਤ ਸਿੰਘ ਰੱਖੜਾ ਵੱਲੋਂ ਜਿਹੜੀ ਕੀਤੀ ਗਈ ਆ, ਪ੍ਰਸ਼ੰਸਾ ਵੀ ਕੀਤੀ ਗਈ ਆ ਗੁਰੂ ਘਰ ਦੇ ਵਜ਼ੀਰਾਂ ਵੱਲੋਂ ਵੀ ਅਜਿਹਾ ਦਾਨੀ ਕਿਤੇ ਨਹੀਂ ਮਿਲਣਾ ਜੋ ਅ, ਰੱਖੜਾ ਪਰਿਵਾਰ ਨੇ ਗੁਰੂ ਘਰ ਦੇ ਵਜ਼ੀਰਾਂ ਲਈ, ਭਾਵੇਂ ਕਿ ਉਹ ਮੰਦਰਾਂ ਦੇ ਪੁਜਾਰੀ ਹੋਣ ਚਾਹੇ ਮੌਲਵੀ ਹੋਣ, ਉਹਨਾਂ ਦੇ ਲਈ ਇੱਕ ਵੱਡਾ ਕਦਮ ਆ ਜਿਹੜਾ ਚੁੱਕਿਆ ਗਿਆ। ਜਿੱਥੋਂ ਕਿ ਰੱਖੜਾ ਸਾਹਿਬ ਦੇ ਨਾਲ ਜਿਹੜੀ ਗੱਲਬਾਤ ਕੀਤੀ, ਉਹਨਾਂ ਦਾ ਕਹਿਣਾ ਕਿ ਸਾਡਾ ਫਰਜ਼ ਇਹਨਾਂ ਪਰਿਵਾਰਾਂ ਦੀ ਮਦਦ ਕਰਨਾ ਬਣਦਾ, ਜਿੱਥੋਂ ਕਿ ਲੋੜਵੰਦ ਜਿਹੜੇ ਅ, ਪਰਿਵਾਰ ਨੇ, ਅਸੀਂ ਉਹਨਾਂ ਦੇ ਲਈ ਸਦਾ ਖੜਦੇ ਆ ਰਹੇ ਤੇ ਖੜਦੇ ਰਹਾਂਗੇ। ਨਾਭਾ ਤੋਂ ਹਰਮੀਤ ਸਿੰਘ ਮਾਨ।
ਉਹ ਐਤਕੀ ਬੜੀ ਮਾੜੀ ਖਬਰ ਸੀ ਕਿ ਗੁਰਦਾਸਪੁਰ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ, ਤਰਨਤਾਰਨ ਦੇ ਵਿੱਚ, ਆਪਣਾ ਅਜਨਾਲੇ, ਆਹ ਸਾਰਾ ਏਰੀਆ ਜਿੰਨਾ ਬਾਰਡਰ ਦਾ ਏਰੀਆ ਹੈ, ਉੱਥੇ ਬਹੁਤ ਬੜਾ ਨੁਕਸਾਨ ਹੋਇਆ ਸੀਗਾ। ਫਸਲਾਂ ਦੀ ਤਬਾਹੀ ਹੋ ਗਈ ਸੀਗੀ, ਮਤਲਬ ਦੇਖਣ ਵਾਲੀ ਗੱਲ ਹੈ ਹੀ ਨਹੀਂ ਸੀ। ਸੋ ਅਸੀਂ ਫੈਸਲਾ ਕੀਤਾ ਕਿ ਆਪਾਂ ਨੂੰ ਵੀ ਇਹਦੇ ਵਿੱਚ ਮਦਦ ਕਰਨੀ ਚਾਹੀਦੀ ਹੈ। ਉੱਥੋਂ ਜਿੱਥੇ ਜ਼ਿਮੀਂਦਾਰਾਂ ਦੀ ਮਦਦ ਦੀ ਗੱਲ ਸੀਗੀ, ਜਿੱਥੇ ਬਾਕੀ ਗੱਲਾਂ ਦੀ ਮਦਦ ਦੀ ਗੱਲ ਸੀਗੀ, ਉੱਥੇ ਨਾਲ ਇਹ ਵੀ ਆਈ ਕਿ ਜਿਹੜੇ ਗੁਰੂ ਘਰ ਦੇ ਗ੍ਰੰਥੀ ਸਿੰਘ ਨੇ ਉਹਨਾਂ ਦੇ ਉੱਤੇ ਵੀ ਅਸਰ ਪੈਂਦਾ, ਜਿਹੜੇ ਮੰਦਿਰ ਦੇ ਵਿੱਚ ਪੁਜਾਰੀ ਬੈਠਾ ਉਹ 'ਤੇ ਵੀ ਅਸਰ ਹੁੰਦਾ। ਜੇ ਲੋਕਾਂ ਕੋਲ ਕੁਛ ਨਹੀਂ ਰਹੂਗਾ ਤਾਂ ਉਹ ਵਿਚਾਰਿਆਂ ਦਾ ਵੀ ਕਿਵੇਂ ਗੁਜ਼ਾਰਾ ਹੋਊਗਾ? ਅਤੇ ਫੈਸਲਾ ਕੀਤਾ ਵੀ ਆਪਾਂ ਇਹਨਾਂ ਨੂੰ ਵੀ ਘੱਟੋ ਘੱਟ ਪੰਜ ਪੰਜ ਹਜ਼ਾਰ ਰੁਪਇਆ ਦਈਏ। ਉੱਥੇ ਅਸੀਂ ਸਾਰੇ ਦੇ ਕੇ ਆਏ ਸੀਗੇ। ਫਿਰ ਗੱਲ ਹੋਈ ਕਿ ਜੇ ਵੀ ਉੱਥੇ ਦੇ ਸਕਦੇ ਹਾਂ ਤਾਂ ਆਪਾਂ ਇੱਥੇ ਵੀ, ਸਾਡੇ ਫਸਲਾਂ ਦਾ ਕਾਫੀ ਨੁਕਸਾਨ ਹੋਇਆ, ਪਾਣੀ ਚਾਹੇ ਘੱਟ ਹੋਇਆ, ਇੱਕ ਇੱਥੇ ਬਿਮਾਰੀ ਪੈ ਗਈ, ਉਹ ਬਿਮਾਰੀ ਨਾਲ ਫਸਲਾਂ ਦੀ ਤਬਾਹੀ ਹੋ ਗਈ। ਅਤੇ ਫਿਰ ਸੋਚਿਆ ਵੀ ਕਿ ਇੱਥੇ ਵੀ ਆਪਾਂ ਇਹਨਾਂ ਦਾ ਇਹ ਥੋੜ੍ਹਾ ਜਿਹਾ ਮਦਦ ਕਰੀਏ। ਉਸ ਮਦਦ ਦੇ ਤਹਿਤ ਅਸੀਂ ਰੱਖਿਆ, ਪਹਿਲਾਂ ਇਹ ਸਮਾਣੇ ਰੱਖਿਆ ਸੀਗਾ, ਤੇ ਅੱਜ ਇਹ ਰੱਖੜੇ ਪਿੰਡ ਦੇ ਵਿੱਚ ਰੱਖਿਆ ਕਿ ਸਾਰਿਆਂ ਨੂੰ ਆਪਾਂ ਮਾਨ ਸਨਮਾਨ ਹੀ ਹੁੰਦਾ, ਸਤਿਕਾਰ ਦੇਣਾ। ਇਹਦੀ ਕੋਈ ਪੰਜ ਹਜ਼ਾਰ ਰੁਪਏ ਦਾ ਬਹੁਤ ਤਕੜਾ ਹੋ ਜਾਣਾ ਜਾਂ ਕੁਛ ਹੋਰ ਹੋ ਜਾਣਾ, ਪਰ ਇਹ ਇੱਕ ਮਾਨ ਸਨਮਾਨ ਹੁੰਦਾ, ਉਹ ਮਾਨ ਸਨਮਾਨ ਜਾਏ ਇੱਥੇ ਰੱਖਿਆ।
ਰੱਖੜਾ ਸਾਹਿਬ, ਕਿੰਨਾ ਕੁ ਰਾਸ਼ੀ ਹੈ?
ਟੋਟਲ ਤਾਂ ਦਸ ਕਰੋੜ ਰੁਪਈਆ ਜੀ। ਬਾਕੀ ਇੱਥੇ ਦੇਖਦੇ ਹਾਂ ਕਿ ਇੱਥੇ ਕਿੰਨੇ ਨੇ, ਫਿਰ ਸਾਰੇ ਸਾਰੀ ਜਗ੍ਹਾ 'ਤੇ ਰੱਖਿਆ ਹੋਇਆ, ਫਿਰ ਰਾਜਲੇ ਵੀ ਰੱਖਿਆ, ਕੜਾਈ ਸਾਹਿਬ ਵੀ ਰੱਖਿਆ, ਆਪਣਾ ਭਾਂਡੇ ਵੀ ਰੱਖਿਆ, ਇੱਧਰ ਸੰਗਰੂਰ ਰੋਡ 'ਤੇ ਵੀ ਰੱਖਿਆ। ਸਾਰੀ ਤਕਰੀਬਨ ਤਕਰੀਬਨ ਜਿੱਥੇ ਸਾਡੀ ਏਰੀਆ ਪੈਂਦਾ ਹੈ।
ਚੱਲੂਗਾ ਸਾਰੇ ਪੰਜਾਬ?
ਨਹੀਂ, ਇਹ ਮੈਂ ਆਪਣੀ ਕੰਸਟੀਚੁਐਂਸੀ ਤੱਕ ਰੱਖਿਆ ਜੀ।
ਦਾ ਉਪਰਾਲਾ ਜੀ, ਅੱਜ ਦੇ ਸਮੇਂ ਵਿੱਚ ਜੋ ਗ੍ਰੰਥੀ ਸਿੰਘਾਂ ਦਾ ਤਿਰਸਕਾਰ ਹੋ ਰਿਹਾ ਹੈ, ਉਹ ਬਹੁਤ ਮਾੜੀ ਗੱਲ ਹੈ, ਪਰ ਇਹ ਰੱਖੜਾ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਨੇ, ਜੋ ਗੁਰੂ ਘਰ ਦੇ ਗ੍ਰੰਥੀਆਂ ਦਾ ਮਾਣ ਕਰ ਰਹੇ ਨੇ, ਸਨਮਾਨ ਕਰ ਰਹੇ ਨੇ। ਇਹ ਸਾਰਿਆਂ ਦਾ ਫਰਜ਼ ਬਣਦਾ ਆਪਣਾ ਕਿ ਗੁਰੂ ਘਰ ਦੇ ਗ੍ਰੰਥੀ ਨੇ ਜਿਹੜੇ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਦੀ ਆਵਾਜ਼ ਸਾਡੇ ਕੰਨਾਂ 'ਚ ਪਾਉਂਦੇ ਨੇ, ਉਹਨਾਂ ਦਾ ਸਤਿਕਾਰ ਇੱਕ ਪਰਮਾਤਮਾ ਦਾ ਸਤਿਕਾਰ ਹੈ, ਇੱਕ ਪਰਮਾਤਮਾ ਦੀ ਹਜ਼ੂਰੀ 'ਚ ਵੀ ਸੱਚੀ ਹਾਜ਼ਰੀ ਹੈ ਜਿਹੜੀ ਇਹ ਰੱਖੜਾ ਸਾਹਿਬ ਲਵਾ ਰਹੇ ਨੇ। ਸਾਰੀ ਗ੍ਰੰਥੀ ਸਿੰਘਾਂ ਵੱਲੋਂ ਰੱਖੜਾ ਸਾਹਿਬ ਦਾ ਤੇ ਇਲਾਕੇ ਵੱਲੋਂ ਰੱਖੜਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜੋ ਉਹ ਪਹਿਲ ਕਦਮੀ ਕਰਕੇ ਗ੍ਰੰਥੀ ਸਿੰਘਾਂ ਦਾ ਬਹੁਤ ਸਤਿਕਾਰ ਕਰ ਰਹੇ ਨੇ, ਜੋ ਕਿ ਹਰ ਇੱਕ ਵਰਗ ਨੂੰ, ਹਰ ਇੱਕ ਇਨਸਾਨ ਨੂੰ ਕਰਨਾ ਚਾਹੀਦਾ। ਪਹਿਲ ਕਰ ਰਹੇ ਰੱਖੜਾ ਸਾਹਿਬ ਬਹੁਤ ਉੱਚ ਕੋਟੀ ਦੀ ਸੋਚ ਦੇ ਮਾਲਕ ਨੇ, ਚੰਗੇ ਕਿਰਦਾਰ ਦੇ ਮਾਲਕ ਨੇ, ਇੱਕ ਸੱਚੇ ਸੁੱਚੇ ਇਨਸਾਨ ਸਰਦਾਰ ਸੁਰਜੀਤ ਸਿੰਘ ਰੱਖੜਾ ਜੀ। ਇਹ ਬਹੁਤ ਵਧੀਆ ਉਹਨਾਂ ਨੇ ਕਦਮ ਚੁੱਕਿਆ, ਜੋ ਗ੍ਰੰਥੀ ਸਿੰਘਾਂ ਦੇ ਹੱਕ ਦੀ ਆਵਾਜ਼, ਗ੍ਰੰਥੀ ਸਿੰਘਾਂ ਦੇ ਸਤਿਕਾਰ ਵਿੱਚ ਖੜ੍ਹ ਕੇ ਗ੍ਰੰਥੀ ਸਿੰਘਾਂ ਦੀ ਉਪਜੀਵਕਾ ਵਾਸਤੇ ਉਹਨਾਂ ਨੂੰ ਬਹੁਤ ਵੱਡਾ ਇਹ ਸਨਮਾਨ ਦੇ ਰਹੇ ਹਨ। ਗੁਰੂ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਕਿਰਪਾ ਕਰਨ, ਬਾਬਾ ਕਿਰਪਾਲ ਸਿੰਘ ਜੀ ਮਹਾਂਪੁਰਸ਼ ਗੁਰੂ ਗ੍ਰੰਥ ਸਾਹਿਬ ਜੀ ਕਿਰਪਾ ਕਰਨ, ਰੱਖੜਾ ਸਾਹਿਬ ਜੀ ਨੂੰ ਚੜ੍ਹਦੀ ਕਲਾ ਬਖਸ਼ਣ, ਇਸੇ ਤਰ੍ਹਾਂ ਹੋਰ ਸਮਾਜ ਦੀ ਸੇਵਾ ਕਰਨ ਦੇ ਬਲ ਉਦਮ ਬਖਸ਼ਦੇ ਰਹਿਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਤਾਂ ਸਾਡੇ ਇਲਾਕੇ ਦੇ ਵਿੱਚ ਤਾਂ ਪਹਿਲਾਂ ਹੀ ਰੱਖੜਾ ਪਰਿਵਾਰ ਬਹੁਤ ਦਾਨੀ ਪਰਿਵਾਰ ਵੱਲੋਂ ਵੱਜ ਰਿਹਾ, ਤੇ ਅੱਜ ਇਹਨਾਂ ਨੇ ਆਹ ਤਾਂ ਜਮੇ ਸੁਣੇ ਤੇ ਸੁਹਾਗੇ ਵਾਲਾ ਕੰਮ ਕਰਤਾ, ਜਿਹੜਾ ਗ੍ਰੰਥੀ ਸਿੰਘਾਂ ਨੂੰ ਬਹੁਤ ਘੱਟ ਪੁੱਛਿਆ ਪਿਛਲੇ ਸਮਿਆਂ 'ਚ, ਪਰ ਅੱਜ ਰੱਖੜਾ ਸਾਹਿਬ ਨੇ ਤਾਂ ਕਮਾਲ ਕਰਤੀ। ਤੇ ਅੱਜ ਜਿਹੜੇ ਇਹਨਾਂ ਨੇ ਉਪਰਾਲਾ ਕੀਤਾ ਨਾ ਗ੍ਰੰਥੀ ਸਿੰਘਾਂ ਨੂੰ ਸਨਮਾਨ ਕਰਨ ਦਾ, ਅੱਜ ਮੈਂ ਕਹਿੰਦਾ ਇਹਦੇ ਉੱਪਰ ਦੀ ਹੋਰ ਕੋਈ ਵੱਡਾ ਕੰਮ ਹੋ ਨਹੀਂ ਸਕਦਾ। ਬਹੁਤ ਖੁਸ਼ ਨੇ, ਜੇ ਸਾਡੇ ਗ੍ਰੰਥੀ ਸਿੰਘ ਖੁਸ਼ ਨੇ ਤਾਂ ਗੁਰੂ ਮਹਾਰਾਜ ਦੀ ਸੇਵਾ ਜੇ ਢੰਗ ਨਾਲ ਹੋਊਗੀ ਤਾਂ ਸਾਡੇ ਬੱਚੇ ਗੁਰੂ ਘਰ ਨਾਲ ਜੁੜਨਗੇ। ਇਹ ਤਾਂ ਬਹੁਤ ਵੱਡਾ ਉਪਰਾਲਾ ਜੀ ਰੱਖੜਾ ਸਾਹਿਬ ਦਾ, ਤਾਂ ਵੈਸੇ ਅਸੀਂ ਦੇਣ ਲਾ ਸਾਡਾ ਲੱਖ ਦਾ ਦੇਣ ਨਹੀਂ ਦੇ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
अच्छा कदम है और पंजाब की तो मिसाल ही पहले से ऐसी रही है कि ये लोग जो है बड़े भाईचारगी के साथ रहते हैं। इनमें ये नहीं देखते कि भाई ये मुसलमान है, ये हिंदू है या ये सिख है, कुछ नहीं देखते ये लोग। इनके सिर्फ यहाँ इंसानियत है, ये इंसान की इज़्ज़त करते हैं और इसीलिए पंजाब आज के टाइम में पहले से ही बल्कि सबसे ज़्यादा पहले नंबर पर यही आता है भाईचारगी के मामले में। यहाँ कोई नफ़रत देखने में नहीं मिलती। मैं भी काफ़ी टाइम से यहाँ पे मौजूद हूँ, देख रहा हूँ यहाँ का मामला जैसा है, जितनी भाईचारगी, जितना आपस में प्यार मोहब्बत ये लोग करते हैं।